ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਇਹ ਤੇਈਵਾਂ ਸਗਾਮ ਅਹ ਸਮਾਗਮ ਜਿਹੜਾ ਹੈ ਖਾਟੂ ਸ਼ਾਮ ਜੀ ਦਾ ਹੋ ਰਿਹਾ ਹੈ ਔਰ ਪਿਛਲੇ ਤੇਈ ਸਾਲਾਂ ਤੋਂ ਰੈਗੂਲਰ ਹੀ ਹੋ ਰਿਹਾ ਹੈ। ਪਹਿਲੇ ਧਰਮ ਸਿੰਘ ਮਾਰਕੀਟ ਹੁੰਦਾ ਸੀ, ਪਿਛਲੇ ਸੱਤ ਅੱਠ ਸਾਲ ਤੋਂ ਗੁਰੂ ਨਾਨਕ ਆਡੀਟੋਰੀਅਮ ਵਿੱਚ ਹੋ ਰਿਹਾ ਹੈ। ਸਾਡੇ ਸ਼ਰਮਾ ਜੀ ਤੇਈ ਸਾਲ ਤੋਂ ਹੀ ਸਾਡੇ ਜਾਗਰਣ ਦੇ ਨਾਲ ਜੁੜੇ ਹੋਏ ਨੇ ਔਰ ਸਵੇਰੇ ਸ਼ਾਮ ਆਪਣਾ ਦੋ ਟਾਈਮ ਇਹਨਾਂ ਨੇ ਇੱਥੇ ਹਾਜ਼ਰੀ ਲਾਣੀ ਲਾਣੀ ਹੈ। ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਦੀ ਬਾਬਾ ਨਾਲ ਇੰਨੀ ਜਿਹੜੀ ਹੈ ਸ਼ਰਧਾ ਬਣੀ ਹੋਈ। ਦੂਸਰਾ, ਸਮਾਗਮ ਤੋਂ ਪਹਿਲੇ ਅਸੀਂ ਸਭ ਡਿਪਾਰਟਮੈਂਟਾਂ ਕੋਲ ਪਰਮਿਸ਼ਨ ਲੈਂਦੇ ਆ। ਡੀਸੀਪੀ ਸਾਹਿਬ ਤੋਂ ਪਰਮਿਸ਼ਨ ਲਿੱਤੀ ਜਾਂਦੀ ਹੈ ਔਰ ਡੀਸੀਪੀ ਸਾਹਿਬ ਜਿਹੜੇ ਨੇ concern police station, line and security ਵਾਲਿਆਂ ਨੂੰ ਵੀ ਇਤਲਾਹ ਦਿੰਦੇ ਨੇ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਪਿਛਲੇ ਦੋ ਸਾਲਾਂ ਤੋਂ ਸਾਨੂੰ ਸਿਕਿਉਰਿਟੀ ਦੇ ਨਾਂ ਦੀ ਕੋਈ ਚੀਜ਼ ਨਹੀਂ ਮਿਲਦੀ ਪਈ ਔਰ ਅਸੀਂ ਬੜੇ ਹੈਰਾਨ ਹੁੰਦੇ ਹਾਂ ਕਿ ਸ਼ਹਿਰ ਦੇ ਵਿੱਚ ਇੰਨੇ ਸਮਾਗਮ ਹੁੰਦੇ ਨੇ, ਉਹ ਕਿਸ ਤਰ੍ਹਾਂ ਚੱਲਦੇ ਪਏ ਨੇ, ਕਿਸ ਤਰ੍ਹਾਂ ਹੁੰਦਾ ਪਿਆ। ਸਭ ਰੱਬ ਰਾਖਾ ਹੀ ਹੈ। ਇਹ ਅਸੀਂ ਤੇ ਇਹੋ ਹੀ ਸਮਝਦੇ ਹਾਂ ਕਿ ਸਾਡੇ ਬਾਬੇ ਦੀ ਕਿਰਪਾ ਹੈ ਕਿ ਸਭ ਕੁਝ ਠੀਕ ਠਾਕ ਇੱਥੇ ਹੋ ਜਾਂਦਾ ਹੈ। ਸਾਨੂੰ ਬੜਾ ਅਫਸੋਸ ਹੈ ਪੁਲਿਸ ਡਿਪਾਰਟਮੈਂਟ ਦੇ ਉੱਪਰ ਕਿ ਉਹਨਾਂ ਨੇ ਅੱਜ ਤੱਕ ਪਿਛਲੇ ਦੋ ਸਾਲਾਂ ਤੋਂ ਕੋਈ ਖਿਆਲ ਨਹੀਂ ਕੀਤਾ, ਹਾਲਾਂਕਿ ਦੋਨੋਂ ਐਮਐਲਏ ਨੂੰ ਕਹਿਣ ਦੇ ਬਾਵਜੂਦ ਵੀ, ਆਪਣਾ ਕੁੰਵਰ ਸਾਹਿਬ ਨੂੰ ਵੀ ਕਹਿਣ ਦੇ ਬਾਵਜੂਦ ਔਰ ਡਾਕਟਰ ਅਜੇ ਗੁਪਤਾ ਨੂੰ ਵੀ ਕਹਿਣ ਦੇ ਬਾਵਜੂਦ ਸਾਨੂੰ ਕੋਈ ਪੁਲਿਸ ਸਿਕਿਉਰਿਟੀ ਨਹੀਂ ਮਿਲੀ। ਇਹ ਸਭ ਰੱਬ ਰਾਖਾ ਚੱਲਦਾ ਪਿਆ ਹੈ ਔਰ ਅਸੀਂ ਇਹੋ ਹੀ ਬਾਬੇ ਨੂੰ ਕਿਰਪਾ ਕਰਾਂਗੇ, ਬਾਬਾ ਇਹ ਸਾਡਾ ਸੁੱਖ ਸ਼ਾਂਤੀ ਨਾਲ ਜਿਹੜਾ ਨਾ ਸਮਾਗਮ ਪੂਰਾ ਕਰਵਾ ਦੇ।
ਸ਼ਾਮ ਮਿੱਤਰ ਮੰਡਲ ਵੱਲੋਂ ਤੇਈਵਾਂ ਇਹ ਜਾਗਰਣ ਕਰਾਉਂਦੇ ਖਾਟੂ ਜੀ ਮਹਾਰਾਜ ਦਾ, ਔਰ ਬੜੇ ਸਾਲਾਂ ਤੋਂ ਇੱਥੇ ਲੋਕੀ ਬੜਾ ਹੁੰਮ ਹੁਮਾ ਕੇ ਪਹੁੰਚਦੇ ਨੇ। ਔਰ ਮੈਂ ਸਮਝਦਾ ਕਿ ਜਿਹੜੇ ਵੀ ਇਹਦਾ ਆਰਗੇਨਾਈਜ਼ ਕਰਦੇ, ਮੈਂ ਉਹਨਾਂ ਨੂੰ ਮੁਬਾਰਕਬਾਦ ਕਰ ਦਿੰਦਾ ਕਿ ਮਹਾਰਾਜ ਨਾਲ ਇਹ ਜੋੜਦੇ ਨੇ। ਔਰ ਮੈਂ ਇਹ ਗੱਲ ਸਮਝਦਾ, ਜਿਹੜੇ ਲੋਕ ਮਹਾਰਾਜ ਨਾਲ ਜੋੜਦੇ ਨੇ, ਪ੍ਰਭੂ ਨਾਲ ਜੋੜਦੇ ਨੇ, ਉਹ ਵੀ ਮਹਾਨ ਹੁੰਦੇ ਨੇ ਔਰ ਇੱਕ ਰਸਤੇ ਤੇ ਲੈ ਕੇ ਆਉਂਦੇ ਨੇ। ਜਿਹੜੇ ਲੋਕਾਂ ਦੀ ਦੁਨੀਆਦਾਰੀ ਜ਼ਿੰਦਗੀ ਵਿੱਚ ਚੀਜ਼ਾਂ ਉਹਨਾਂ ਨੂੰ ਛੱਡ ਕੇ ਖਾਟੂ ਮਹਾਰਾਜ ਦਾ ਜਿਹੜਾ ਹੈ ਉਹ ਆਸ਼ੀਰਵਾਦ ਲੈਂਦੇ ਨੇ, ਔਰ ਜਿਹੜੇ ਲੋਕ ਇੱਥੇ ਆਉਂਦੇ ਨੇ, ਉਹਨਾਂ ਨੂੰ ਖਾਟੂ ਮਹਾਰਾਜ ਦਾ ਆਸ਼ੀਰਵਾਦ ਮਿਲਦਾ।